ਕਬੀਰ ਡਗਮਗ ਕਿਆ ਕਰਹਿ, ਕਹਾਂ ਡੁਲਾਵਹਿ ਜੀਉ। ਗੁਰੂ ਪਿਆਰਿਓ, ਧੰਨ ਧੰਨ ਭਗਤ ਕਬੀਰ ਜੀ ਇਸ ਸ਼ਲੋਕ ਦੇ ਰਾਹੀਂ ਸਾਨੂੰ ਸਮਝਾਉਣਾ ਕਰ ਰਹੇ ਨੇ। ਭਗਤ ਕਬੀਰ ਜੀ ਇੱਕ ਦਿਨ ਕੀ ਦੇਖਦੇ ਨੇ ਕਿ ਇੱਕ ਮਨੁੱਖ ਦੁਬਿਧਾ ਵਿੱਚ ਪਿਆ ਹੋਇਆ ਸੀ। ਕਦੇ ਸੰਸਾਰ ਵਾਲੇ ਪਾਸੇ ਹੋ ਜਾਂਦਾ, ਕਦੇ ਕਰਤਾਰ ਵਾਲੇ ਪਾਸੇ, ਭਾਵ ਕਦੇ ਰੱਬ ਵਾਲੇ ਪਾਸੇ ਹੋ ਜਾਂਦਾ, ਕਦੇ ਕਿਸੇ ਦੇਵੀ ਦੇਵਤੇ ਦੀ ਪੂਜਾ ਵਿੱਚ ਲੱਗ ਜਾਂਦਾ, ਕਦੇ ਰੁੱਖਾਂ ਦੀ ਪੂਜਾ ਕਰਨ ਲੱਗ ਪੈਂਦਾ, ਕਦੇ ਪਸ਼ੂਆਂ ਦੀ ਪੂਜਾ ਵਿੱਚ ਲੱਗ ਜਾਂਦਾ, ਕਦੇ ਠਾਕੁਰਾਂ ਦੀ ਪੂਜਾ ਵਿੱਚ ਲੱਗ ਜਾਂਦਾ। ਇਸ ਤਰ੍ਹਾਂ ਦੀ ਉਸ ਦੀ ਹਾਲਤ ਦੇਖੀ ਤਾਂ ਭਗਤ ਕਬੀਰ ਜੀ ਉਸ ਨੂੰ ਸਮਝਾਉਣ ਵਾਸਤੇ ਇਹ ਸ਼ਲੋਕ ਉਚਾਰਨ ਕਰਦੇ ਨੇ। ਭਗਤ ਕਬੀਰ ਜੀ ਕਹਿਣ ਲੱਗੇ, ਕਬੀਰ ਡਗਮਗ ਕਿਆ ਕਰਹਿ, ਕਹਾਂ ਡੁਲਾਵਹਿ ਜੀਉ। ਭਗਤ ਕਬੀਰ ਜੀ ਕਹਿਣ ਲੱਗੇ, ਐ ਭਾਈ, ਤੂੰ ਆਪਣੇ ਮਨ ਨੂੰ ਕਿਉਂ ਡਾਵਾਂ ਡੋਲ ਕਰੀ ਜਾਂਦਾ ਹੈ? ਕਿਉਂ ਤੂੰ ਇਸ ਤਰ੍ਹਾਂ ਭਟਕਦਾ ਫਿਰਦਾ ਹੈ? ਕਿਉਂ ਤੂੰ ਆਪਣੇ ਚਿੱਤ ਨੂੰ ਪਰਮਾਰਥ ਵਾਲੇ ਪਾਸੇ ਤੋਂ ਡੁਲਾਉਂਦਾ ਫਿਰਦਾ ਹੈ? ਕਿਉਂ ਤੂੰ ਪਰਮਾਤਮਾ ਦੀ ਭਗਤੀ ਵਾਲੇ ਪਾਸੇ ਆਪਣੇ ਚਿੱਤ ਨੂੰ ਨਹੀਂ ਜੋੜਦਾ? ਪਰ ਗੁਰੂ ਪਿਆਰਿਓ, ਇਹ ਜੋ ਦੁਬਿਧਾ ਹੈ ਨਾ, ਇਹ ਮਨ ਨੂੰ ਟਿਕਣ ਨਹੀਂ ਦਿੰਦੀ, ਕਿਉਂਕਿ ਜਦੋਂ ਅਸੀਂ ਭਗਤੀ ਵਾਲੇ ਪਾਸੇ ਤੁਰਦੇ ਹਾਂ ਤਾਂ ਭਗਤੀ ਦਾ ਰਸਤਾ ਬੜਾ ਉੱਚਾ ਅਤੇ ਬੜਾ ਸੁੱਚਾ ਹੈ। ਤੇ ਜਦੋਂ ਆਪਾਂ ਉਚਾਈ ਤੇ ਚੜ੍ਹਨਾ ਹੋਵੇ ਤਾਂ ਸਰੀਰ ਨੂੰ ਥਕਾਵਟ ਵੀ ਹੁੰਦੀ ਹੈ, ਸਾਹ ਵੀ ਫੁੱਲਦਾ ਹੈ। ਇਸ ਕਰਕੇ ਸਰੀਰ ਨੂੰ ਬੜੀ ਖੇਚਲਾ ਝੱਲਣੀ ਪੈਂਦੀ ਹੈ। ਪਰ ਨਿਵਾਨ ਵਾਲੇ ਪਾਸੇ ਜਾਣਾ ਹੋਵੇ ਤਾਂ ਕੋਈ ਜ਼ੋਰ ਨਹੀਂ ਲੱਗਦਾ। ਤੋ ਇਸ ਕਰਕੇ ਮਨ ਵਿੱਚ ਦੁਬਿਧਾ ਆ ਜਾਂਦੀ ਹੈ। ਦੁਬਿਧਾ ਕਦੋਂ ਆਉਂਦੀ ਹੈ? ਜਦੋਂ ਸਾਨੂੰ ਪਰਮਾਤਮਾ ਤੇ ਵਾਹਿਗੁਰੂ ਤੇ ਭਰੋਸਾ ਨਾ ਹੋਵੇ। ਇਸ ਕਰਕੇ ਜਦੋਂ ਭਗਤੀ ਵਾਲੇ ਪਾਸੇ ਤੁਰਨਾ ਹੈ ਨਾ, ਤਾਂ ਉਸ ਪਰਮਾਤਮਾ ਤੇ ਉਸ ਵਾਹਿਗੁਰੂ ਤੇ ਭਰੋਸਾ ਕਰਨਾ ਪਏਗਾ ਕਿ ਉਹ ਪਰਮਾਤਮਾ ਮੇਰੇ ਨਾਲ ਹੈ, ਉਹ ਮੇਰੇ ਅੰਗ ਸੰਗ ਹੈ, ਮੇਰੇ ਹਰੇਕ ਕਰਮ ਤੇ ਉਹ ਨਜ਼ਰ ਰੱਖ ਰਿਹਾ ਹੈ। ਜਦੋਂ ਐਸੀ ਧਾਰਨਾ ਬਣਾ ਕੇ ਚੱਲਾਂਗੇ ਤਾਂ ਮਨ ਨਹੀਂ ਡੋਲਦਾ। ਗੁਰੂ ਪਿਆਰਿਓ, ਇੱਕ ਵਾਰ ਦੀ ਗੱਲ ਹੈ ਕਿ ਸਾਈਂ ਬੁੱਲ੍ਹੇ ਸ਼ਾਹ ਉਹ ਆਪਣੇ ਮੁਰਸ਼ਦ ਅਨਾਇਤ ਸ਼ਾਹ ਨੂੰ ਗੁਰੂ ਧਾਰਨ ਵਾਸਤੇ ਜਾ ਰਹੇ ਸਨ, ਤਾਂ ਮਨ ਦੇ ਵਿੱਚ ਵਿਚਾਰ ਆ ਗਈ ਕਿ ਮੈਂ ਮੁਸਲਮਾਨਾਂ ਦੇ ਵਿੱਚ ਉੱਚੀ ਕੁੱਲ ਦੇ ਵਿੱਚੋਂ ਹਾਂ ਤੇ ਅਨਾਇਤ ਸ਼ਾਹ ਇਹ ਨੀਵੀਂ ਕੁੱਲ ਵਿੱਚੋਂ ਹੈ। ਮੈਂ ਜਾਵਾਂ ਕਿ ਨਾ ਜਾਵਾਂ? ਜੇ ਚਲਾ ਗਿਆ ਲੋਕ ਕੀ ਕਹਿਣਗੇ? ਇੱਦਾਂ ਨਾ ਦੁਬਿਧਾ ਵਿੱਚ ਤੁਰਿਆ ਜਾ ਰਿਹਾ ਸੀ ਕਿ ਇੱਕ ਗੋਹਾ ਕੂੜਾ ਸੁੱਟਣ ਵਾਲੀ ਬੀਬੀ ਦੇ ਵਿੱਚ ਵੱਜਿਆ।
ਜਦੋਂ ਉਸ ਦੇ ਵਿੱਚ ਵੱਜਣ ਲੱਗਾ ਨਾ, ਤਾਂ ਉਸ ਬੀਬੀ ਨੇ ਅੱਗੋਂ ਹੱਥ ਦੇ ਕੇ ਬੁੱਲ੍ਹੇ ਨੂੰ ਰੋਕਿਆ, ਕਹਿਣ ਲੱਗੀ, ਵੇ ਬੁੱਲ੍ਹਿਆ, ਇੱਕ ਪਾਸੇ ਹੋ ਕੇ ਚੱਲ। ਤਾਂ ਸਾਈਂ ਬੁੱਲ੍ਹੇ ਸ਼ਾਹ ਨੇ ਉਸ ਬੀਬੀ ਦੇ ਪੈਰ ਫੜ ਲਏ, ਧੰਨਵਾਦ ਕੀਤਾ। ਕਹਿੰਦਾ, ਬੀਬਾ, ਵਾਕਿਆ ਹੀ ਮੈਂ ਦੁਬਿਧਾ ਵਿੱਚ ਚੱਲ ਰਿਹਾ ਸੀ, ਵਾਕਿਆ ਹੀ ਮੈਂ ਦੁਬਿਧਾ ਵਿੱਚ ਚੱਲ ਰਿਹਾ ਸੀ, ਤੇਰਾ ਧੰਨਵਾਦ, ਤੁਸੀਂ ਮੈਨੂੰ ਸਮਝਾ ਦਿੱਤਾ। ਤੋ ਉਸ ਤੋਂ ਬਾਅਦ ਸਾਈਂ ਬੁੱਲ੍ਹੇ ਸ਼ਾਹ ਨੇ ਅਨਾਇਤ ਸ਼ਾਹ ਨੂੰ ਆਪਣਾ ਗੁਰੂ ਧਾਰਨ ਕੀਤਾ। ਤਾਂ ਭਗਤ ਕਬੀਰ ਜੀ ਕਹਿੰਦੇ, ਕਬੀਰ ਡਗ ਮਗ ਕਿਆ ਕਰਹਿ, ਕਹਾਂ ਡੁਲਾਵੈ ਜੀਉ। ਭਾਈ, ਤੂੰ ਆਪਣੇ ਮਨ ਨੂੰ ਕਿਉਂ ਡਾਵਾਂ ਡੋਲ ਕਰੀ ਫਿਰਦਾ ਹੈ? ਕਿਉਂ ਤੂੰ ਪਰਮਾਤਮਾ ਵਾਲੀ ਭਗਤੀ ਦੇ ਵਾਲੇ ਰਸਤੇ ਤੇ ਨਹੀਂ ਚੱਲਦਾ? ਕਿਉਂ ਤੂੰ ਕਦੇ ਇੱਧਰ ਕਦੇ ਉੱਧਰ ਭਟਕਦਾ ਫਿਰਦਾ ਹੈ? ਸਰਬ ਸੂਖ ਕੋ ਨਾਇਕੋ, RAM ਨਾਮ ਰਸ ਪੀਓ। ਨਾਇਕੋ ਤੋਂ ਭਾਵ ਸ਼੍ਰੋਮਣੀ, ਸਭ ਦਾ ਸ਼੍ਰੋਮਣੀ। ਉਹ ਜੋ ਪਰਮਾਤਮਾ ਹੈ ਨਾ, ਉਹ ਸਾਰੇ ਦੇਵੀ ਦੇਵਤਿਆਂ ਦਾ ਸ਼੍ਰੋਮਣੀ ਹੈ, ਸਭ ਦਾ ਪੂਜਕ ਹੈ, ਸਾਰੇ ਉਸ ਦੀ ਪੂਜਾ ਕਰਦੇ ਨੇ। ਭਾਈ, ਤੂੰ ਉਸ ਪਰਮਾਤਮਾ ਦੇ ਨਾਮ ਦਾ ਰਸ ਕਿਉਂ ਨਹੀਂ ਪੀਂਦਾ? ਉਸ ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦਾ? ਜਿਵੇਂ ਜਿਵੇਂ ਉਸ ਪਰਮਾਤਮਾ ਦਾ ਨਾਮ ਜਪਣਾ ਆਰੰਭ ਕਰੇਗਾ ਨਾ, ਤਾਂ ਭਗਤ ਕਬੀਰ ਜੀ ਕਹਿੰਦੇ ਫਿਰ ਤੇਰੇ ਮਨ ਦੀ ਦੁਬਿਧਾ ਦੂਰ ਹੋ ਜਾਏਗੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਰੰਗ ਲਾਗਤ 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 ਹੈ, ਭਰਮ ਭਾਜਤ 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 ਹੈ। ਰੰਗ ਲੱਗਦਾ ਲੱਗਦਾ ਲੱਗ ਜਾਂਦਾ ਹੈ ਤੇ ਭਰਮ ਭੱਜਦਾ ਭੱਜਦਾ ਭੱਜ ਜਾਂਦਾ ਹੈ, ਭਾਵ ਦੂਰ ਹੋ ਜਾਂਦਾ ਹੈ, ਮਨ ਦੀ ਭਟਕਣਾ ਦੂਰ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਕੇਵਲ ਅਤੇ ਕੇਵਲ ਉਸ ਪਰਿਪੂਰਨ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ, ਉਸ ਦੀ ਬੰਦਗੀ ਕਰਨੀ ਚਾਹੀਦੀ, ਕਿਉਂਕਿ ਉਹ ਪਰਮਾਤਮਾ ਹੀ ਸਾਰਿਆਂ ਦਾ ਸ਼੍ਰੋਮਣੀ ਹੈ।